ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਦੇਹੜ ਫੱਤੂ ਦੇ ਗੁਰਦੁਆਰਾ ਸਾਹਿਬ ਵਿਖੇ ਇਸ ਵਕਤ ਮੈਡੀਕਲ ਕੈਂਪ ਚੱਲ ਰਿਹਾ ਜੀ। ਡਾਕਟਰਾਂ ਦੀ ਟੀਮ ਮਰੀਜ਼ਾਂ ਦਾ ਚੈੱਕਅਪ ਕਰਕੇ ਦਵਾਈ ਫ੍ਰੀ ਵਿੱਚ ਦਿੱਤੀ ਜਾ ਰਹੀ ਹੈ ਜੀ।
ਜੀ।
GARIB DA MUH,GURU DI GULAK ਸੰਸਥਾ ਅਜਨੋਹਾ ਵੱਲੋਂ ਐਨ ਆਰ ਆਈ ਸੰਗਤਾਂ ਦੀ ਮਦਦ ਨਾਲ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਬੋਰਡ ਨਰੂੜ ਦੇ ਸਹਿਯੋਗ ਨਾਲ ਹੜ੍ਹ ਪੀੜਤ ਇਲਾਕਿਆਂ ਵਿੱਚ ਲਗਾਤਾਰ ਕੈਂਪ ਜਾਰੀ ਨੇ ਜੀ। ਤੇ ਐਂਬੂਲੈਂਸ ਦੀ ਸੇਵਾ ਗੁਰਦੀਪ ਸਿੰਘ ਯੂ ਐਸ ਏ ਨਰੂੜ ਵੱਲੋਂ ਕੀਤੀ ਗਈ ਆ। ਐਂਬੂਲੈਂਸ ਸਿੱਖ ਸੇਵਾ ਸੁਸਾਇਟੀ ਕੁੱਕੋਵਾਲ ਦੇ ਅਧੀਨ ਚੱਲ ਰਹੀ ਹੈ ਜੀ ਤੇ ਉਹਨਾਂ ਦੇ ਪ੍ਰਧਾਨ ਸਾਬਕਾ ਸੂਬੇਦਾਰ ਸੁੱਚਾ ਸਿੰਘ ਜੀ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਪਰਿਵਾਰ ਦਾ ਵੀ ਧੰਨਵਾਦ ਕਰਦੇ ਹਾਂ ਜੀ। ਝੂਲਦੇ ਰਹਿਣ ਨਿਸ਼ਾਨ ਪੰਥ ਮਹਾਰਾਜ ਜੀ ਦੇ। ਸਿੱਖ ਸੇਵਾ ਸੁਸਾਇਟੀ ਕੁੱਕੋਵਾਲ ਦੇ ਅੰਡਰ ਇਹ ਐਂਬੂਲੈਂਸ ਚੱਲਦੀ ਹੈ ਜੀ। ਜੋਗਾ ਸਿੰਘ ਰਿਟਾਇਰ ਜੇਈ ਬਿਜਲੀ ਬੋਰਡ, ਉਹਨਾਂ ਦੇ ਸੁਪੁੱਤਰ ਗੁਰਦੀਪ ਸਿੰਘ ਯੂ ਐਸ ਏ ਵੱਲੋਂ ਇਸ ਸੁਸਾਇਟੀ ਨੂੰ ਇਹ ਐਂਬੂਲੈਂਸ ਦਿੱਤੀ ਹੋਈ ਹੈ ਜੀ ਤੇ ਇਹ ਸਾਨੂੰ ਸੇਵਾਵਾਂ ਦੇ ਰਹੇ ਨੇ। ਡਾਕਟਰ ਸਤਨਾਮ ਸਿੰਘ ਜੀ ਖਾਲਸਾ ਜੀ ਮਰੀਜ਼ਾਂ ਦਾ ਚੈੱਕਅਪ ਕਰਕੇ, ਪੁੱਛ ਪੜਤਾਲ ਕਰਕੇ ਦਵਾਈ ਦੇ ਰਹੇ ਨੇ ਜੀ। ਡਾਕਟਰ ਬਲਦੇਵ ਸਿੰਘ ਜੀ ਪਿੰਡ ਕਲਰਾ ਤੋਂ ਬੀਪੀ ਚੈੱਕ ਕਰ ਰਹੇ ਨੇ ਜੀ। ਆਰਮੀ ਮੈਡੀਕਲ ਤੋਂ ਰਿਟਾਇਰ ਨੇ ਜੀ। ਦਰਬਾਰਾ ਭਾਜੀ ਹੁਣੀ ਪਿੰਡ ਜਨੋਹੇ ਤੋਂ।
ਬਾਕੀ ਵਾਲਾ ਕਿੱਥੇ ਚਲਾ ਗਿਆ?
ਡਾਕਟਰ ਤਰਸੇਮ ਸਿੰਘ ਜੀ ਜੋ ਕਿ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਨੂੜ ਵਿਖੇ ਸੇਵਾਵਾਂ ਨਿਭਾ ਰਹੇ ਨੇ ਜੀ।
ਨਾਂ ਕੀ ਤੁਹਾਡਾ ਹੈ?